ਹਾਂਜੀ, ਤੁਹਾਡਾ ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਬਾਈ ਦੀ ਸੈਕਿੰਡ ਲਾਸਟ ਰਾਈਡ। ਹਾਂਜੀ, ਸਹੀ ਸੁਣਿਆ ਤੁਸੀਂ, ਬਾਈ ਦੀ ਸੈਕਿੰਡ ਲਾਸਟ ਰਾਈਡ ਆ ਇਹ। ਪਹਿਲੀ ਲਾਸਟ ਰਾਈਡ ਤਾਂ ਤੁਸੀਂ ਦੇਖੀ ਹੋਵੇਗੀ, ਆਹ ਹੈ ਸੈਕਿੰਡ ਲਾਸਟ ਰਾਈਡ, ਜਿਸ ਵਿੱਚ ਸਿੱਧੂ ਨੂੰ, ਜਦੋਂ ਸਿੱਧੂ ਤੇ ਅਟੈਕ ਹੋਇਆ ਸੀ, ਉਦੋਂ ਸਿੱਧੂ ਮੂਸੇਵਾਲੇ ਬਾਈ ਨੂੰ ਹਸਪੀਟਲ ਵਿੱਚ ਲੈ ਕੇ ਗਏ ਸੀ ਅਤੇ ਸਿੱਧੂ ਦੀ ਹਵੇਲੀ ਵਿੱਚ ਲੈ ਕੇ ਆਏ ਸੀ। ਇਹ ਉਹ ਆ ਸੈਕਿੰਡ ਲਾਸਟ ਰਾਈਡ, ਜਿਸ ਵਿੱਚ ਸਿੱਧੂ ਨੂੰ ਹਸਪੀਟਲ ਵਿੱਚ ਲੈ ਕੇ ਗਏ ਸੀ। ਦੇਖੋ ਤੁਸੀਂ ਲਾਸਟ ਰਾਈਡ, ਬਾਈ ਦੀ ਲਾਸਟ ਰਾਈਡ ਹੈ ਇਹ। ਸਿੱਧੂ ਬਾਈ ਦੀਆਂ ਤਸਵੀਰਾਂ ਇਸ ਐਂਬੂਲੈਂਸ ਉੱਪਰ ਲੱਗੀਆਂ ਹੋਈਆਂ ਹਨ। ਦੇਖੋ ਤੁਸੀਂ, ਸ਼ਰਧਾਂਜਲੀ ਦਿੰਦੇ ਹੋਏ ਅਤੇ ਬਾਈ ਦੀਆਂ ਫਾਦਰ ਸਾਹਿਬ, ਮਦਰ ਸਾਹਿਬ, ਇਸ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ। ਦੇਖੋ ਸਾਰੀ ਵੀਡੀਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਇਸ ਲਾਈਕ ਕਮੈਂਟ ਦੇ ਵਿੱਚ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਦੇਖੋ ਸਾਰੀ ਵੀਡੀਓ ਤੇ ਵੀਡੀਓ ਨੂੰ ਕਰੋ ਸ਼ੇਅਰ।